ਪੰਜਾਬੀਅਤ ਦੇ ਆਵਾਜ਼ ਵਿੱਚ ਤੁਹਾਡਾ ਸਵਾਗਤ ਹੈ ਅੱਜ ਬਠਿੰਡਾ ਦੇ ਚਿਲਡਰਨ ਪਾਰਕ ਵਿਖੇ ਭਾਰਤੀ ਕਿਸਾਨ ਯੂਨੀਅਨ ਏਕਤਾ ਸੁੱਧਪੁਰ ਵੱਲੋਂ ਇੱਕ ਵਿਸ਼ੇਸ਼ ਮੀਟਿੰਗ ਕੀਤੀ ਗਈ ਜਿਸ ਵਿੱਚ ਕਾਕਾ ਸਿੰਘ ਕੋਟੜਾ ਨੇ ਬੋਲਦਿਆਂ ਕਿਹਾ ਕਿ ਖਨੌਰੀ ਬਾਡਰ ਤੇ ਜਿਹੜੇ ਬਾਡਰਾਂ ਤੇ ਧਰਨੇ ਲੱਗੇ ਨੇ ਉਹਨਾਂ ਦਾ ਅੱਜ 200 ਦਿਨ ਪੂਰਾ ਹੋ ਚੁੱਕਾ ਹੈ। ਉਹਨਾਂ ਅੱਗੇ ਇਹ ਜਾਣਕਾਰੀ ਜਿਤੇ ਕਿ ਇਹਨਾਂ ਦੋ ਦਿਨਾਂ ਵਾਲੀ ਤਿੰਨਾਂ ਦੇ ਵਿੱਚ 1 ਅਕਤੂਬਰ ਨੂੰ ਕਸਾਮੀ ਮੰਗਾ ਨੂੰ ਲੈ ਕੇ 3 ਅਕਤੂਬਰ ਨੂੰ ਰੇਲ ਰੋਕ ਅੰਦੋਲਨ ਪੰਜਾਬ ਭਰ ਵਿੱਚ ਕੀਤਾ ਗਿਆ। ਦੇਖਦੇ ਹਾਂ ਪੂਰਾ ਮਾਮਲਾ ਜੁੜੇ ਰਹੋ ਪੰਜਾਬੀਅਤ ਦੀ ਆਵਾਜ਼ ਦੇ ਨਾਲ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲੋ ਤਾਂ ਕਿ ਹਰ ਖਬਰ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ। ਅਗਸਤ ਮਹੀਨੇ ਦੇ ਅਸੀਂ ਤਿੰਨ ਪ੍ਰੋਗਰਾਮ ਦਿੱਤੇ ਦੋਨੇ ਘਰਾਂ ਵੱਲੋਂ ਉਹ ਜਿਹੜੇ ਤਿੰਨ ਪ੍ਰੋਗਰਾਮ ਦਿੱਤੇ ਉਹ ਅੱਜ ਅਸੀਂ ਸਾਰੇ ਜਿਹੜੀ ਮੀਟਿੰਗਾਂ ਸੱਦੀਆਂ ਅਸੀਂ ਵਧਾਈ ਵੀ ਦਿੰਨੇ ਆ ਵਰਕਰਾਂ ਨੂੰ ਕਿ ਜਿਹੜਾ 1 ਅਗਸਤ ਨੂੰ ਅਸੀਂ ਕੇਂਦਰ ਸਰਕਾਰ ਤੇ ਪੁਤਲੇ ਫੂਕੇ ਨਹੀਂ ਪੰਦੇ ਦੇ ਵਿੱਚ ਉਹਦੇ ਵੀ ਕਿਸਾਨ ਬਹੁਤ ਆਏ ਜਿਹੜਾ 15 ਅਗਸਤ ਨੂੰ ਇੱਕ ਪਾਸੇ ਝੋਨਾ ਲੱਗ ਰਿਹਾ ਸੀਗਾ ਤੇ ਦੂਜੇ ਪਾਸੇ ਸਾਡਾ ਪ੍ਰੋਗਰਾਮ ਦਿੱਤਾ ਸੀ ਆਦੇਸ਼ ਦੀ ਆਜ਼ਾਦੀ ਦਾ ਦਿਹਾੜਾ ਸੀਗਾ ਪਰ ਉਸਯੂ ਦੇ ਇੱਕ ਪ੍ਰੋਗਰਾਮ ਦਿੱਤਾ ਕਿ 15 ਅਗਸਤ ਨੂੰ ਟਰਾਈਟ ਮਾਰਚ ਕਰਾਂਗੇ ਪੂਰੇ ਭਾਰਤ ਦੇ ਵਿੱਚ ਟਰਾਈਟ ਮਾਰਚ ਮੈਂ ਕਹਿੰਦਾ ਵੀ ਲੋਕਾਂ ਨੇ ਬਾ ਮਿਸਾਲ ਕੀਤਾ ਸੈਂਕੜਿਆਂ ਦੀ ਗਿਣਤੀ ਨਹੀਂ ਹਜ਼ਾਰਾਂ ਦੀ ਗਿਣਤੀ ਚਾਏ ਪੂਰੇ ਭਾਰਤ ਚ ਇਕੱਲੇ ਪੰਜਾਬ ਦੀ ਗੱਲ ਨਹੀਂ ਕਰਦਾ ਲਾ ਪੂਰੇ ਸਟੇਟਾਂ ਦੇ ਵਿੱਚ ਜਿਹੜੇ ਰਿਪੋਰਟਾਂ ਆਈਆਂ ਸਾਡੀਆਂ ਲੱਖਾਂ ਦੀ ਗਿਣਤੀ ਦੇ ਵਿੱਚ ਐਟ ਬਾਹਰ ਕੱਢੇ ਲੋਕਾਂ ਨੇ ਤੀਜਾ ਪ੍ਰੋਗਰਾਮ ਸੀ ਸਾਡਾ 200 ਦਿਨ ਪੂਰੇ ਹੋਣ ਤੇ ਜਿਹੜਾ 200 ਦਿਨ ਪੂਰੇ ਹੋਣ ਤੇ ਅਸੀਂ ਇਹ ਕਿਹਾ ਸੀ ਲੋਕਾਂ ਨੂੰ ਕਿ ਇਹਦੇ 200 ਦਿਨ ਪੂਰੇ ਹੋਣ ਤੇ ਅਸੀਂ ਲੋਕ ਲੇਖਾ ਜੋਖਾ ਕਰਾਂਗੇ ਕਿ ਅਸੀਂ ਖੱਟਿਆ ਇਸ ਮੋਰਚੇ ਦੇ ਵਿੱਚ ਕੀ ਗਮਾਇਆ ਅਸੀਂ ਗਮਾਇਆ ਵੀ ਬਹੁਤ ਕੁਛ ਹੈ 433 ਸਾਡੇ ਕਿਸਾਨ ਜ਼ਖਮੀ ਹੋਏ ਨੇ 5 ਸਾਡੇ ਨੌਜਵਾਨਾਂ ਦੀ ਨਿਗਾ ਚਲੀ ਗਈ ਜਿਹੜੇ 28 ਸਾਡੇ ਉਸ ਮੋਰਚੇ ਦੇ ਵਿੱਚ ਸਾਡੀਆਂ ਭੈਣਾਂ ਕਿਸਾਨ ਸ਼ਹੀਦ ਹੋਏ ਜਿਹਦੇ ਵਿੱਚੋਂ ਸ਼ੁਭਕਰਨ ਆਪਣੇ ਜ਼ਿਲ੍ਹੇ ਨਾਲ ਸੰਬੰਧਤ ਹੈ 22 ਸਾਲਾਂ ਦਾ ਹਰਿਆਣੇ ਦੀ ਗੋਲੀ ਦੇ ਨਾਲ ਉਹ ਵੀ ਸ਼ਹੀਦ ਹੋਇਆ ਅਸੀਂ ਇਹ ਤਾਂ ਹੈਗਾ ਗਮਾਇਆ ਜਿਹੜੇ ਮੰਗ ਦੀ ਖਾਤਰ ਉਹਨਾਂ ਨੇ ਸ਼ਹੀਦੀਆਂ ਦਿੱਤੀਆਂ ਕੁਰਬਾਨੀਆਂ ਦਿੱਤੀਆਂ ਜਿਹੜੀ ਮੰਗ ਨੂੰ ਲੈ ਕੇ ਘਰੋਂ ਤੁਰ ਕੇ ਚੱਲੇ ਸੀ ਕਿ ਸਾਡੇ ਕਿਸਾਨਾਂ ਨੂੰ ਐਮਐਸਪੀ ਗਰੰਟੀ ਕਾਨੂੰਨ ਮਿਲਣਾ ਚਾਹੀਦਾ ਹੈ ਸੁਆਮੀ ਨਾਥਨ ਦੀ ਰਿਪੋਰਟ ਮਿਲਣੀ ਚਾਹੀਦੀ ਹੈ ਕਰਜ਼ੇ ਤੋਂ ਕਿਸਾਨ ਮਜ਼ਦੂਰ ਮੁਕਤ ਹੋਣਾ ਚਾਹੀਦਾ ਨਰੇਗੇ ਦੀ ਜਿਹੜੀ ਦਿਹਾੜੀ ਆ ਉਹ ਵਧਾ ਕੇ ਪੂਰਾ ਰਜਗਾਰ ਉਹਨਾਂ ਨੂੰ ਮਿਲਣਾ ਚਾਹੀਦਾ ਹੈ ਜਿਹੜਿਆ ਸਾਡੀਆਂ 12 ਮੰਗਾ ਸੀ ਉਹ ਸਵੰਧ ਦੇ ਵਿੱਚ ਅਸੀਂ ਜਿਹੜਾ ਲੈ ਕੇ ਗਏ ਆ ਅਸੀਂ ਇਹ ਕਹਿੰਨੇ ਆ ਪ੍ਰਾਪਤੀ ਮੋਰਚੇ ਦੀ ਕਿ ਕੱਲੀ ਬੀਜੇਪੀ ਨੂੰ ਛੱਡ ਕੇ ਜਿੰਨੀਆਂ ਵੀ ਪੂਰੇ ਭਾਰਤ ਦੀਆਂ ਸਿਆਸੀ ਪਾਰਟੀਆਂ ਸੀ ਭਾਵੇਂ ਕੋਈ ਛੋਟੀ ਪਾਰਟੀ ਸੀ ਭਾਵੇਂ ਵੱਡੀ ਪਾਰਟੀ ਹੈ ਭਾਵੇਂ ਕਿਸੇ ਦਾ ਕੋਈ ਐਮਪੀ ਹੈ ਜਾਂ ਨਾ ਹੈ ਉਹਨਾਂ ਨੇ ਇਸ ਮੰਗ ਤੇ ਪੂਰਾ ਜੋਰ ਆਪਦਾ ਲਾਇਆ ਕਿ ਕਿਸਾਨਾਂ ਨੂੰ ਐਮਐਸਪੀ ਗਰੰਟੀ ਕਾਨੂੰਨ ਮਿਲਣਾ ਚਾਹੀਦਾ ਹੈ ਇਥੋਂ ਤੱਕ ਸਾਨੂੰ ਜਦੋਂ ਛੋਟੇ-ਛੋਟੇ ਧਰਨੇ ਮਜਾਰੇ ਲਾਉਣੇ ਆ ਐਸਡੀਐਮ ਤੱਕ ਜਾ ਕੇ ਸੀਮਤ ਹੋ ਜਾਂਦੀ ਹੈ ਮੰਨ ਕੇ ਬਹੁਤ ਤੋਂ ਵੱਧ ਡੀਸੀ ਤੱਕ ਨਹੀਂ ਆਉਂਗੀ ਅਸੀਂ ਪੂਰੇ ਦੇਸ਼ ਦੇ ਵਿੱਚ ਸਟੇਟਾਂ ਤੋਂ ਉਠਾ ਕੇ ਪਾਰਲੀਮੈਂਟ 'ਚ ਲੈ ਗਏ ਜਿੱਥੇ ਕਾਨੂੰਨ ਬਣਨਾ ਜਿੱਥੇ ਐਮਐਸਪੀ ਨੂੰ ਕਿਸਾਨਾਂ ਨੂੰ ਮਿਲਣੀ ਹੈ ਉੱਥੇ ਅਸੀਂ ਆਪਦੀ ਮੰਗ ਚਲਾਨਣ ਚ ਕੰਮ ਜਾਰੀ ਹੋਏ ਆ ਇਹ ਆ ਸਾਡੀ ਪ੍ਰਾਪਤੀ ਤਾ ਉਹਦੇ ਵਿੱਚ ਜਿਹੜੇ ਸਾਡੇ 4 ਗੇੜ ਦੀਆਂ ਮੀਟਿੰਗਾਂ ਹੋਈਆਂ ਚਾਰ ਗੇੜ ਦੀਆਂ ਸਾਡੀਆਂ ਮੀਟਿੰਗਾਂ ਹੋਈਆਂ ਬੇਸ਼ਕੀਤਾਰੀਆਂ ਤਾਂ ਭਾਜਪੀ ਜਿਹੜੀ ਉਦੋਂ ਬੜੀ ਬਿਆਨਬਾਜ਼ੀ ਕਰਦੇ ਸੀ ਭਾਵੇਂ ਉਹਨਾਂ ਦਾ ਕੋਈ ਪ੍ਰਧਾਨ ਹੋਵੇ ਭਾਵੇਂ ਉਹਨਾਂ ਦਾ ਕੋਈ ਮੰਤਰੀ ਹੋਵੇ ਭਾਵੇਂ ਕੋਈ ਐਮਐਲਏ ਹੋਵੇ ਉਹ ਸਾਨੂੰ ਟੇਡੇ ਵਿੰਗੇ ਢੰਗ ਦੇ ਨਾਲ ਧਮਕੀਆਂ ਦਿੰਦੇ ਸੀ ਕਿ ਸਾਡੀ ਤੀਜੀ ਵਾਰ ਸਰਕਾਰ ਆ ਰਹੀ ਹੈ 400 ਤੋਂ ਪਾਰ ਅਸੀਂ ਆ ਰਹੇ ਹਾਂ ਤਾਂ ਫਿਰ ਦੇਖਾਂਗੇ ਤੁਹਾਨੂੰ ਕਿਹੜੀਆਂ ਜ਼ਿਲ੍ਹਿਆਂ 'ਚ ਇੱਕ ਨੇ ਤਾਂ ਇੱਥੋਂ ਤੱਕ ਕਹਿਤਾ ਸੀ ਕਿ ਤਨਈ ਤਿੱਕ ਇਹਨਾਂ ਨੂੰ ਲੈ ਕੇ ਜਾਵਾਂਗੇ ਤਾਂ ਉਹ ਜਿਹੜੀਆਂ ਧਮਕੀਆਂ ਕਿਸਾਨਾਂ ਨੂੰ ਪੂਰੇ ਭਾਰ ਦੇ ਲੋਕਾਂ ਨੂੰ ਦਿੱਤੀਆਂ ਉਹਦਾ ਰਿਜ਼ਲਟ ਇਹ ਹੋਇਆ ਕਿ ਉਹ ਆਪ ਵੀ 240 ਤੇ ਰਹਿ ਗਏ ਜਿਹੜੇ ਜਾਦੇ ਧਮਕੀਆਂ ਦੇ ਨਾਲ ਸੀ ਤਾਂ ਇਹ ਸਾਡੇ ਮੋਰਚੇ ਦਾ ਅਸਰ ਹੋਇਆ ਕਿ ਜਿਹੜੀਆਂ ਉਹਨਾਂ ਨੇ ਜਾਣੇ ਟੇਡੇ ਵਿੰਗੇ ਢੰਗ ਦੇ ਨਾਲ ਧਮਕੀਆਂ ਦਿੱਤੀਆਂ ਜਵਾਬ ਲੋਕਾਂ ਨੇ ਦਿੱਤਾ ਭਾਵੇਂ ਉਹ Rajasthan ਹੋਵੇ ਭਾਵੇਂ Haryana ਹੋਵੇ ਭਾਵੇਂ UP ਹੋਵੇ ਜਿਹੜੀਆਂ ਉਹ ਸਟੇਟਾਂ Maharashtra, Karnataka, Tamil Nadu ਵਰਗੀਆਂ ਜਿੱਥੇ ਕਿਸਾਨਾਂ ਨੇ ਆਵਾਜ਼ ਠਾਈ ਤਾਂ ਉੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਇਹ ਪਿੱਛੇ ਆਏ ਤਾਂ ਲੋਕਾਂ ਦੀ ਮੰਗ ਉੱਪਰ ਕੇ ਆਈ ਕਿ ਕਿਸਾਨਾਂ ਨੂੰ ਸੜਕਾਂ ਤੇ ਬਿਠਾਉਣਾ ਕੋਈ ਸਿਆਣਫਣੀ ਸਰਕਾਰ ਦਾ ਇਹਨਾਂ ਦੀਆਂ ਮੰਗਾਂ ਲਾਗੂ ਹੋਣੇ ਚਾਹੀਦੀਆਂ ਜਿਹੜੀ ਅੱਜ ਦੀ ਮੀਟਿੰਗਾਂ ਉਹਦੇ ਚ ਕੀ ਹੈ ਉਹਦੇ ਨਾਲ ਚਲਦੇ ਚਲਦੇ ਸਾਡਾ ਹਾਈ ਕੋਰਟ ਦਾ ਵੀ ਫੈਸਲਾ ਆਇਆ ਏ ਅਸੀਂ ਮੀਟਿੰਗ ਜਿਹੜੇ ਪ੍ਰੋਗਰਾਮ ਕੀਤੇ ਐ ਉਥੋਂ ਤਿੰਨ ਪ੍ਰੋਗਰਾਮ ਦਿੱਤੇ ਇੱਕ ਤਾਂ ਅਸੀਂ 15 ਤਰੀਕ ਨੂੰ ਜੀਨ ਜ਼ਿਲ੍ਹੇ ਦੇ ਵਿੱਚ ਕਸਬਾ ਛੋਟਾ ਜਾ ਉੱਥੇ ਬਹੁਤ ਵੱਡੀ ਕਿਸਾਨ ਪੰਚਾਇਤ ਕਰ ਰਹੇ ਆ ਤੇ 22 ਤਰੀਕ ਨੂੰ ਅਮਾੜੇ ਦੇ ਵਿੱਚ ਪਿਪਲੀ ਪਿਪਲੀ ਵੀ ਕਰ ਰਹੇ ਹਰਿਆਣੇ ਦੇ ਵਿੱਚ ਦੋ ਅਸੀਂ ਬਹੁਤ ਵੱਡੀਆਂ ਕਿਸਾਨ ਪੰਚਾਇਤਾਂ ਕਰ ਰਹੇ ਆ ਉਹਦੇ ਸਬੰਧ ਦੇ ਵਿੱਚ ਇੱਥੇ ਮੀਟਿੰਗ ਸੱਦੀ ਐ ਤੇ ਅਗਲੀ ਜਿਹੜੀ ਅਸੀਂ ਲਖੀਨਪੁਰ ਖੀਰੀ ਆਲੀ ਵੀ ਮੰਗ ਐ ਕਿਉਂ ਪਰਿਵਾਰਾਂ ਨੂੰ ਹਜੇ ਤੱਕ ਇਨਸਾਫ ਨਹੀਂ ਮਿਲਿਆ 3 ਅਕਤੂਬਰ ਦੀ ਉਹ ਘਟਨਾ ਹੈ ਤੇ 3 ਅਕਤੂਬਰ ਨੂੰ ਅਸੀਂ ਪੂਰੇ ਪਾਰ ਦੇ ਵਿੱਚ ਰੇਲਾਂ ਦਾ ਚੱਕਾ ਜਾਮ ਕਰਾਂਗੇ ਉਹ ਜਿਹੜੇ ਪ੍ਰੋਗਰਾਮ ਦਿੱਤੇ ਆ ਉਹਦੀ ਜਿਹੜੀ ਕਿਸਾਨਾਂ ਨੂੰ ਪਿਛਲੇ ਆ ਪ੍ਰੋਗਰਾਮ ਜਿਹੜੇ ਲਾਗੂ ਵੀ ਕੀਤੇ ਨੇ ਆਉਣ ਵਾਲੇ ਜਿਹੜੇ ਮੂਰੇ ਤਿੰਨ ਪ੍ਰੋਗਰਾਮ ਹੈ ਉਹਨਾਂ ਦੀ ਤਿਆਰੀ ਵਾਸਤੇ ਉਹਨਾਂ ਦੀ ਡਿਊਟੀਆਂ ਲਾਉਣੀਆਂ ਨੇ ਉਹਨਾਂ ਦੀ ਅੱਜ ਅਸੀਂ ਮੀਟਿੰਗ ਸੱਦੀ ਹੈ ਆਸ ਕਰਦੇ ਆ ਕਿ ਜਿਹੜੇ ਪਿਛਲੇ ਪ੍ਰੋਗਰਾਮ ਸਾਡੇ ਇਹਨਾਂ ਨੇ ਪੂਰੇ ਕਿਸਾਨਾਂ ਨੇ ਕੰਮ ਦੇ باوجود ਵੀ ਛੱਡਿਆ ਦੂਜੀ ਮੇਰੀ ਗੱਲ ਜਿਹੜੀ ਅਸੀਂ ਜਿਹੜੀ ਕੱਲ ਸ੍ਰੀਮ ਕੂਰਟ ਦੇ ਵਿੱਚ ਕੁਝ ਟਿੱਪਣੀਆਂ ਆਈਆਂ ਸਾਡੇ ਖਿਲਾਫ ਜਿਹੜੀਆਂ ਮੰਗਾਂ ਸੀ ਕਿਤੇ ਮੰਗੀਆਂ ਹੀ ਨਹੀਂ ਉਸ ਤੇ ਚਰਚਾ ਕੀਤੀ ਹੈ ਅਸੀਂ ਕਦੇ ਵੀ ਇਹ ਨਹੀਂ ਕਿਹਾ ਆਪਾਂ ਪ੍ਰੈਸ ਦੇ ਸਾਹਮਣੇ ਖੜੇ ਹਾਂ ਅਸੀਂ ਸਾਡਾ ਬਿਆਨ ਨਹੀਂ ਆਇਆ ਦੋਨੇ ਪੂਰਮਾਂ ਦਾ ਕਿ ਕਮੇਟੀ ਕਿਸਾਨਾਂ ਦੀ ਬਣਾਈ ਜਾਵੇ ਅਸੀਂ ਕਦੇ ਮੰਗ ਨਹੀਂ ਕੀਤੀ ਅਸੀਂ ਮੰਗ ਕੀਤੀ ਹੈ ਕਿ ਦੋਨੇ ਪੂਰਮਾਂ ਦੀਆਂ ਜਿਹੜੀਆਂ ਮੰਗਾਂ ਨੇ ਜਿਹੜੇ ਪਿਛਲੇ ਮੋਰਚੇ ਦੀਆਂ ਧੂੜੀਆਂ ਪਈਆਂ ਨੇ ਉਹਨਾਂ ਨੂੰ ਤੁਰਤ ਸਰਕਾਰ ਲਾਗੂ ਕਰੇ ਅਸੀਂ ਪਾਰਲੀਮੈਂਟ ਦੇ ਵਿੱਚੋਂ ਜਿਹੜਾ ਕਾਨੂੰਨ ਬਣਨਾ ਐ ਐਮਐਸਪੀ ਗਰੰਟੀ ਦਾ ਕਾਨੂੰਨ ਸਾਡੀ ਲੜਾਈ ਉਹਨਾਂ ਪਾਰਲੀਮੈਂਟ ਦੇ ਸਿਆਸੀ ਲੋਕਾਂ ਬੀਜੇਪੀ ਦੇ ਲੋਕਾਂ ਨਾਲ ਹੈ ਨਾ ਕਿ ਸਾਡੀ ਕਿਸੇ ਹੋਰ ਪਾਸੇ ਸਰਕਾਰ ਦਾ ਮੁੱਛਜ ਹੈ ਕਿ ਅਸੀਂ ਇਹਨਾਂ ਨੂੰ ਜਿਹੜੀ ਰੋਡਾਂ ਦੀ ਗੱਲ ਆਉਂਦੀ ਹੈ ਅਸੀਂ ਤਾਂ ਕਦੇ ਰੋਡ ਰੋਕੀ ਨਹੀਂ ਸਾਡੇ ਤੇ ਵੀ